ਬੋਲੋ।
ਜੀ ਸਤਿਕਾਰਯੋਗ ਭੈਣ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਪਿੰਡ ਕੱਟਿਆਂ ਵਾਲੀ ਤੋਂ, ਕੁੱਲ ਹਿੰਦ ਕਿਸਾਨ ਸਭਾ ਸੂਬਾ ਕਮੇਟੀ ਮੈਂਬਰ। ਮੇਰੇ ਨਾਲ ਖੜੇ ਨੇ ਮਨਪ੍ਰੀਤ ਸਿੰਘ ਕ੍ਰਾਂਤੀਕਾਰੀ ਯੂਨੀਅਨ ਤੇ, ਤੇ ਆ ਮੇਰੇ ਵੀਰ ਕਿਸਾਨ ਵੀਰ ਖੜੇ ਨੇ, ਤੇ ਇਹ ਵੀ ਕਿਸਾਨ ਤੇ ਕਿਸਾਨ ਅਸੀਂ ਵੀ ਹਾਂ। ਸਤਿਕਾਰਯੋਗ ਵੀਰਿਓ, ਅੱਜ ਸਾਡੇ ਪੰਜ ਟ੍ਰਾਂਸਫਾਰਮਰ ਲੈ ਗਏ ਨੇ ਰਾਤ, ਜਿਹੜੀ ਆਪਣੀ ਆਹ ਰਾਤ ਟੱਪੀ ਏ, ਤੇ ਟ੍ਰਾਂਸਫਾਰਮਰ ਵਿੱਚੋਂ ਤੇਲ ਤੇ ਕੋਇਲਾਂ ਕੱਢ ਕੇ ਲੈ ਗਏ ਨੇ। ਚੋਰਾਂ ਦੇ ਇੰਨੇ ਹੌਸਲੇ ਬੁਲੰਦ ਹੋਏ ਪਏ ਨੇ ਵੀ ਰਹਿ ਰੱਬ ਦਾ ਨਾਂ ਲਓ। ਇਹ ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ, ਅਪੀਲ ਕਰਨੇ ਆ ਵੀ ਇਹ ਜਿਹੜੇ ਚੋਰੀਆਂ ਹੁੰਦੀਆਂ ਰੋਜ਼ ਦਿਹਾੜੇ, ਇਹ ਚੋਰਾਂ ਨੂੰ ਫੜਿਆ ਜਾਵੇ, ਕਾਬੂ ਕੀਤਾ ਜਾਵੇ। ਪਿਛਲੇ ਹਫਤੇ ਹੀ ਹਾਲੇ ਮੇਰੇ ਕੁਝ ਭਰਾ ਇੱਥੇ ਇਸ ਤੋਂ ਪੰਦਰਾਂ ਕਿੱਲੇ ਅੱਗੇ ਉਹਨਾਂ ਦੇ ਛੇ ਟ੍ਰਾਂਸਫਾਰਮਰ ਲੱਥੇ ਨੇ ਪਿਛਲੇ ਹਫਤੇ, ਤੇ ਹਾਲੇ ਹਫਤਾ ਪੂਰਾ ਨਹੀਂ ਟੱਪਿਆ ਤੇ ਮੇਰੇ ਵੀਰ ਜੀ ਨੇ ਇਹਨਾਂ ਦੀ ਕਹਾਣੀ ਨਾਲ ਹੀ ਏ, ਇਹਨਾਂ ਨੇ ਮੈਨੂੰ ਅੱਜ ਸਵੇਰੇ ਕਾਲ ਕਰਕੇ ਕਿਹਾ ਵੀ ਗੁਰਪ੍ਰੀਤ ਸਿੰਘ ਆ ਆਪਣੇ ਖੇਤਾਂ 'ਚ ਕੰਮ ਹੋ ਗਿਆ। ਤਾਂ ਅਸੀਂ ਇਹ ਜਿਹੜੇ ਚੋਰ ਨੇ ਇਹਨਾਂ ਦੀ ਮਤਲਬ ਨਿੰਦਿਆ ਕਰਨੇ ਆ। ਅੱਜ ਸਾਡੇ ਲੱਥੇ ਨੇ, ਪਿਛ- ਪਹਿਲਾਂ ਵੀ ਲੈ ਗਏ ਨੇ, ਹੋਰ ਇਹ ਭੈਣ ਭਰਾਵਾਂ ਦੇ ਲੈਣਗੇ। ਇਸ ਕਰਕੇ ਅਸੀਂ ਆਪਣੀਆਂ ਜਥੇਬੰਦੀਆਂ ਵੱਲੋਂ ਇਹਨਾਂ ਦੀ ਨਿੰਦਿਆ ਕਰਨੇ ਆ ਤੇ ਅਸੀਂ ਅਪੀਲ ਕਰਨੇ ਆ ਇਹਨੂੰ ਦੂਜੇ ਪ੍ਰਸ਼ਾਸਨ ਨੂੰ ਵੀ ਇਹ ਜਿਹੜੇ ਚੋਰ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਫੜ ਕੇ ਕਿਸੇ ਹੋਰ ਭੈਣ ਭਰਾ ਦਾ ਨੁਕਸਾਨ ਨਾ ਹੋਵੇ। ਤੇ ਅਸੀਂ ਬਿਜਲੀ ਬੋਰਡ ਨੂੰ ਵੀ ਮੰਗ ਕਰਨੇ ਵੀ ਜਿਹੜੇ ਭੈਣ ਭਰਾਵਾਂ ਦੇ ਟ੍ਰਾਂਸਫਾਰਮਰ ਲੱਥੇ ਨੇ ਉਹਨਾਂ ਨੂੰ ਇਹ ਜਲਦੀ ਤੋਂ ਜਲਦੀ ਟ੍ਰਾਂਸਫਾਰਮਰ ਬਦਲ ਕੇ ਦਿੱਤੇ ਜਾਣ। ਅਸੀਂ ਦਰਖਾਸਤਾਂ ਦਵਾ ਦਿੰਦੇ ਸਾਰੇ ਭੈਣ ਭਰਾਵਾਂ ਕੋਲੋਂ। ਉੱਤੋਂ ਕਣਕਾਂ ਸਿੱਟੇ ਤੇ ਆਈਆਂ ਖੜੀਆਂ, ਪਾਣੀ ਲਾਉਣਾ ਭੈਣ ਭਰਾਵਾਂ ਨੇ ਤੇ ਭੈਣ ਭਰਾ ਬਹੁਤ ਦੁਖੀ ਨੇ। ਇਸ ਕਰਕੇ ਅਸੀਂ ਸਾ- ਮਹਿਕਮੇ ਨੂੰ ਵੀ ਅਪੀਲ ਕਰਨੇ ਆ ਵੀ ਇਹ ਮਤਲਬ ਕਿ ਸਾਡੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਟ੍ਰਾਂਸਫਾਰਮਰ ਦਿੱਤੇ ਜਾਣ। ਹੁਣ ਅਸੀਂ ਚੌਂਕੀ ਆਪਦੀ ਕਬਰ ਵਾਲਾ ਸਾਡੇ ਥਾਣਾ ਹੈ, ਉੱਥੇ ਅਸੀਂ ਇਸ- ਇਸ ਦੀ ਕੰਪਲੇਂਟ ਕਰਕੇ ਆਉਣੇ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।